ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਸਾਡਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਅੱਜ 5 ਦਸੰਬਰ ਹੈ ਅੱਜ ਤੋਂ 100 ਸਾਲ ਪਹਿਲਾਂ ਹਰੀਕੇ ਡੈਮ ਜਿਹੜਾ ਉਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ ਬਿਕਾ ਨਹਿਰ ਨਹਿਰ ਦੇੜੀ ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ ਉਸ ਸਮੇਂ ਜਿਹੜੇ ਬਿਕਾ ਦੇ ਮਹਾਰਾਜਾ ਸੀਗੇ ਕਨ ਸਿੰਘ ਜੀ ਅੰਗਰੇਜ਼ਾਂ ਦੇ ਪਿੱਠੂ ਉਣ ਕਰਕੇ ਅੰਗਰੇਜ਼ਾਂ ਦੇ ਟੌ ਟੌਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਜਿਹੜੀ ਆ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ ਇਹ 1900 22 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਹੋਂ ਤੋਂ ਵੀ ਮਹਿੰਗਾ ਉਹ ਪਾਣੀ ਬਿਨਾਂ ਕਿਸੇ ਰਿਐਲਿਟੀ ਤੋਂ ਬਿਨਾਂ ਕਿਸੇ ਲੈਨ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ ਉਹਦਾ ਸਾਨੂੰ ਕੁਝ ਨਹੀਂ ਮਿਲਦਾ ਉਸ ਸਮਾਂ 1955 ਤੱਕ ਸ਼ਾਇਦ ਇਹ ਜਿਹੜੇ ਮਹਾਰਾਜਾ ਗੰਗਸਿੰਘ ਸੀਗੇ ਕੁਝ ਰਿਐਲਿਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ ਉਦੋਂ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆ ਰਾਜਸਥਾਨ ਦੀਆਂ ਆ ਉਹਨਾਂ ਨੇ ਪੰਜਾਬ ਨੂੰ ਇੱਕ ਦਿਵਾਨੀ ਤੱਕ ਨਹੀਂ ਦਿੱਤੀ ਅੱਜ Rajasthan ਦੇ ਵਿੱਚ BJP ਕੰਗਾ ਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨੈਵਾ ਸੋਸਲਾ ਜਿਹਾ ਜਿਹੜਾ ਉਹ ਮਨਾ ਰਹੇ ਔਰ ਪੰਜਾਬ ਦੇ ਵਿੱਚ BJP ਦਾ ਜਿਹੜਾ ਤਾਂਗਦਸੀ ਵਿੰਗ ਹੈ ਇਹ ਸੁਣਿਓ ਭਾਜਪੀ ਦਾ ਪੰਜਾਬ ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਭਾਜਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ ਸਰਦਾਰ ਗਿਲਮੀਤ ਸਿੰਘ ਦਾਣਾ ਸੋਢੀ ਜੀ ਉਹਨਾਂ ਨੇ ਇਸ ਸਨਹਿਵਾ ਫੌਸਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ ਮੈਂ ਸਮਝਦਾ ਕਿ ਜਸ਼ਨ ਜਿਹੜੇ ਆਦੇ ਜ਼ਖਮਾਂ ਦੇ ਉੱਤੇ ਲੂਣ ਛਿਰਕਣ ਦੇ ਬਰਾਬਰ ਹੈ ਸਾਡੇ ਨਾਲ ਜਿਹੜੇ ਤੱਕੇ ਹੋਏ ਆ ਉਹਨਾਂ ਨੂੰ ਜਾਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਜਿਹੜਾ ਕਾਂਗਰਸੀ ਵਿੰਗ ਹੈ ਭਾਜਪਾ ਦਾ ਇਹ ਭਾਜਪਾ ਦੇ ਵਿੱਚ ਆਪਣੀ ਪੋਲਿਟਿਕਸ ਕਰ ਲਈ ਪੰਜਾਬ ਨਾਲ ਗਦਾਰੀਆਂ ਕਰਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਬੜਾ ਕਾਲਾ ਹੈ ਤੇ ਜਿੰਨੀਆਂ ਵੀ ਪੰਜਾਬ ਰੋਧੀ ਫੈਸਲੇ ਕਰਦੀ ਆ ਬੀਜੇਪੀ ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ ਹਾਂ ਉਹ ਮੈਂ ਸਮਝਦਾ ਕਿ ਪੰਜਾਬ ਬੀਜੇਪੀ ਦੇ ਇਹ ਸਨੇਤਾ ਨੇ ਸਰਦਾਰ ਗੁਰਮੀਤ ਸਿੰਘ ਵਾੜਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ ਇਹ ਬਹੁਤ ਹੀ ਇੱਕ ਕਟਿਆ ਪੰਜਾਬ ਰੋਧੀ ਜੋ ਅਸੀਂ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਰੋਧੀ ਆ ਬੀਜੇਪੀ ਕਦੀ ਚੰਡੀਗੜ੍ਹ ਖੋਣ ਦੀ ਕੋਸ਼ਿਸ਼ ਕਰਦੀ ਆ ਕਦੀ ਜੂਨੀਅਰ ਅਸਟੀ ਖੋਣ ਦੀ ਕੋਸ਼ਿਸ਼ ਕਰਦੀ ਆ ਕਦੀ ਸਾਡੇ ਫੰਡ ਰੋਕ ਲੈਂਦੇ ਆ ਕਦੀ ਜਦੋਂ ਕਿਸਾਨ ਡੇਡ ਡੇਡ ਸਾਲ ਛੜਕਾ ਤੇ ਬੈੰਦੇ ਆ ਸਾਡੇ ਸਸੋ ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾ ਲਈ ਇਹ ਬੀਜੇਪੀ ਦਾ ਕਰਦਾਰ ਹਮੇਸ਼ਾ ਹੀ ਪੰਜਾਬ ਰੋਧੀ ਠੀਕ ਹੈਗਾ ਉਹਦਾ ਰਹੇਗਾ ਉਹ ਅੱਜ ਆਲਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਸੀਗਾ ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਦੀ ਵਾਲਾ ਕੰਮ ਸੀਗਾ ਮੈਂ ਸਮਝਦਾ ਕਿ ਬੀਜੇਪੀ ਬਲਤੀ ਪੰਜਾਬ ਦੇ ਲੋਕਾਂ ਨੂੰ ਬਹੁਤ ਜਾਗਰਤ ਹੋਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ ਖਲੋਣਾ ਪਊਗਾ ਦੇਖੋ ਸਾਡਾ ਪਾਣੀ ਐਸ ਵळे ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ ਪੰਜਾਬ ਦੇ ਅੰਦਰ ਪਾਣੀ ਦਾ ਪਦਧਰ ਕਿਸ ਲੈਵਲ ਤੇ ਚਲਾ ਗਿਆ ਐਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਰਹਿੰਦੇ ਆ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ ਕਿੱਦਾਂ ਵਾਸਤਾਨ ਨੂੰ ਜਿਹੜਾ ਚਲਾ ਗਿਆ ਉਸ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵਿੰਗ ਲੋ ਇਹ ਬਹੁਤ ਮੰਦਭਗਾਿੰਦਨਜੋਕ ਔਰ ਪੰਜਾਬ ਵਿਰੋਧੀ ਕਾਰਵਾਈ ਆ ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ ਮੈਨੂੰ ਤੇ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਇਹ ਜਿਹੜੇ ਨਵੇਂ-ਨਵੇਂ ਬੀਜੇਪੀ ਵਾਲੇ ਬਣੇ ਕਾਂਗਰਸ ਤੋਂ ਜਾ ਕੇ ਇਹ ਕਦੇ ਸਰ ਪੰਜਾਬ ਦਾ ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਕਿਤੇ ਉਹ ਬਲੂ ਸਟਾਰ ਦਾ ਵੀ ਕਿਤੇ ਦਿਨਾਂ ਮਨਾਉਣ ਲੱਗ ਜਾਣ ਉਹਦੇ ਵੀ ਕਿਤੇ ਭਲਾ ਇਹ ਦਿਨਾਂ ਮਨਾਉਣ ਲੱਗ ਜਾਣ ਜਿਹੜੇ ਹਸਾਬ ਨਾਲ ਇਹ ਦਿਨ ਲੱਗੇ ਆ ਜਿਹੜੇ ਹਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ ਚ ਨਾ ਲੱਗ ਜਾਣ ਕਿਉਂਕਿ ਹਾਲ ਕੰਨ ਭਾਜਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਆ ਉਹ ਜਦੋਂ ਇਦਾਂ ਦੇ ਜਸ਼ਨ ਮਨਾਉਂਦੇ ਆ ਇਹ ਕੁਝ ਵੀ ਕਰ ਸਕਦੇ ਆ ਆਪਣੀ ਪੋਲਿਟਿਕਸ ਲਈ ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ। ਉਹ ਮੈਂ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਜੇ ਦੀ ਕੋਈ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪਾਣੀਆਂ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖਸਟ ਸਟੈਂਡ ਦੇ ਆਪਣੇ ਵਕੀਲਾਂ ਦੇ ਦਾਈ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਰਿਆਣੇ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਤੇ ਕੇਂਦਰ ਸਰਕਾਰ ਨੇ ਕਰਾਈਆਂ ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਖੜਾੜ ਲਿਆ ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲਾੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਗਦਸੀ ਵਿੰਗ ਜਿਹੜਾ ਇਹ 100 ਸਾਲਾ ਜਿਵੇਂ ਜਿਹੜਾ ਅੱਜ ਮਨਾ ਰਹੇ ਇਹਦੋਂ ਘਟੀਆਂ ਤੇ ਇਹਦੋਂ ਨਿੰਦਨਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ ਇਹ ਮੈਂ ਤੁਹਾਡੇ ਥੂ ਦੁਨੀਆਂ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਇਹ ਇਹਨੇ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ ਜਿਹੜੇ ਨਕਮਾਂ ਦੇ ਵਿੱਚ ਲੱਗਾ ਉਹਦਾ ਰਾਣਾ ਗਿਲਜੀਤ ਸਿੰਘ ਸੋਢੀ ਤੁਹਾਨੂੰ ਵੀ ਪਤਾ ਇੱਕ ਜਮਾਨੇ ਦੇ ਵਿੱਚ ਕੈਪਟਨ ਮਨਿੰਦਰ ਸਿੰਘ ਦੀ ਸੱਜੀ ਬਾਹ ਸੀਗਾ ਉਹ ਅੱਜ ਕੈਪਟਨ ਸਾਹਿਬ ਵੀ ਬੀਜੇਪੀ ਚ ਨੇ ਉਹ ਵੀ ਕਾਂਗਰਸੀ ਵਿੰਗ ਦੇ ਰਾਣਾ ਗਿਲਜੀਤ ਸਿੰਘ ਸੋਢੀ ਵੀ ਜਿਹੜਾ ਕਾਂਗਰਸੀ ਵਿੰਗ ਹੈ ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਲ ਦਿੱਤੀ ਸੀ ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ ਇਹ ਬਹੁਤ ਤਨਿੰਦਨ ਜੋਗ ਸੀਗਾ ਇਹ ਮੈਂ ਤੁਹਾਡੇ ਤੋਂ ਜਿਹੜਾ ਕਹਿਣਾ ਚਾਹੁੰਦਾ ਸੀਗਾ ਠੀਕ ਹੈ ਫਾਈਲ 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 ਪੜੀ ਰੱਖ ਫਾਈਲ ਮਾਰੇ ਨੂੰ ਆ ਗਿਆ ਇੱਕ ਮਿੰਟ ਨਹੀਂ ਰਹਿੰਦੇ ਅੱਜ ਦੀ ਗੱਲ ਏਜੰਸੀ ਵਾਲੀਆਂ ਆਈਡੀਆ ਲਾਉਂਦੀਆਂ ਉਹਨਾਂ ਨੇ ਇਹ ਲਾਉਂਦਾ ਸਾਥ ਸਰਾ ਹੈ ਯਾਰ ਉਹ ਹੋਇਆ ਉਹ ਗਿਆ ਇੱਕ ਮਿੰਟ ਹੋਇਆ ਯਾਰ ਇਹ ਨੂੰ ਆਉਣਾ ਤੇ ਮੇਰੇ ਲੋਗੋ ਨੀਓਰਿਜਨੇਸ਼ਨ ਆ ਰਹਿਣਗੇ ਪਾ ਅ ਹੋਰ ਇਹ ਕਰਦੇ ਨਾ ਬਾਕੀ ਆ ਗਈ ਸਲ ਸਲ ਤੇਰੀ ਬਾਪਾ ਲਾ ਦੇ ਯਾਰ ਕੱਟਿਆ ਲਾ ਦੇ ਇੱਕ ਉਹ